ਪਿੰਦਰ, ਮੰਨੋ ਮੇਰੀ ਗੱਲ, ਮੈਨੂੰ ਵੀ ਸਗੋਂ ਲੈ ਜਾਓ ਨਾਲ।
ਕੀ ਕਰਨਾ ਇਹ ਨਾਲ ਜਾ ਕੇ? ਤੈਨੂੰ ਮੈਂ ਅੱਗੇ ਵੀ ਕਿਹਾ ਵੀ ਰਹਿ ਤੂੰ ਇੱਥੇ ਹੀ।
ਯਾਰ, ਮੈਂ ਵੀ ਜਾਵਾਂਗੀ, ਸਗੋਂ ਗੱਲ ਹੋਰ ਵਾ।
ਮੇਰੀ ਸੁਣ ਗੱਲ, ਜੇ ਆਪਾਂ ਗਏ ਅਗਲਿਆਂ ਕੀ ਪਤਾ ਘਰ ਵੜਨ ਦੇਣਾ ਵੀ ਹੈ ਕਿ ਨਹੀਂ।
ਪਿੰਦਰ, ਏਡੀ ਗੱਲ ਥੋੜੀ ਹੁੰਦੀ ਆ ਵੀ ਅਗਲੇ ਤੁਹਾਨੂੰ ਘਰ ਹੀ ਨਾ ਵੜਨ ਦੇਣਗੇ।
ਕਿੰਨੇ ਚਿਰਾਂ ਬਾਅਦ ਚੱਲਿਆ ਮੈਂ ਵੀ, ਜੇ ਤੂੰ ਗਈ, ਜੇ ਕੋਈ ਉੱਥੇ ਗੱਲਬਾਤ ਹੋ ਗਈ ਤੇ ਫੇਰ?
ਕਿਤੇ ਨਹੀਂ ਕੋਈ ਗੱਲ ਕਰਦੇ, ਅਗਲਿਆਂ ਦਾ ਦਿਮਾਗ ਥੋੜੀ ਖਰਾਬ ਆ ਵੀ ਸਾਨੂੰ ਉਹਨਾਂ ਨੇ ਜਾਣਿਆ ਸਾਰੀ ਗੱਲਾਂ ਕਰਨ ਲੱਗ ਪੈਣੀਆਂ ਵਾਂ। ਕੀ ਪਤਾ ਉਹ ਖੁਸ਼ ਹੀ ਹੋਣ ਵੀ ਆਏ ਨੇ ਸਗੋਂ ਦੋਵੇਂ ਜੀ।
ਉਹ ਤੈਨੂੰ ਨਹੀਂ ਨਾ ਸਾਰੀ ਗੱਲ ਦਾ ਪਤਾ, ਜੇ ਪਤਾ ਹੋਏ ਨਾ ਤੇ ਫੇਰ ਆ ਨਾ, ਮੈਨੂੰ ਪਤਾ ਨਾ। ਹੁਣ ਮੰਨ ਲੈ ਜੇ ਤੂੰ ਗਈ ਮੇਰੇ ਨਾਲ, ਮੈਨੂੰ ਜੇ ਕੋਈ ਗੱਲ ਕਰਤੀ ਜਾਂ ਤੈਨੂੰ ਕਰਤੀ ਤੇ ਫੇਰ ਚੁੱਪ ਰਹਿਣਾ ਫਿਰ ਕਿਸੇ ਨੇ, ਮੁੜ ਕੇ ਗੱਲ ਵੱਧ ਜਾਣੀ ਆ।
ਨਹੀਂ ਗੱਲ ਵਾਦੀ, ਜੇ ਮੈਨੂੰ ਚਾਰ ਗੱਲਾਂ ਕਰ ਵੀ ਲੈਣਗੇ ਨਾ ਤੇ ਕੋਈ ਗੱਲ ਨਹੀਂ, ਉਦਾਂ ਮੰਮੀ ਵੀ ਤੇ ਮੈਨੂੰ ਕਿੰਨੀਆਂ ਗੱਲਾਂ ਕਰਦੇ ਹੀ ਆ ਤੇ ਮੈਂ ਉਹਨਾਂ ਦੀਆਂ ਵੀ ਚਾਰ ਸੁਣ ਲਾਂਗੀ।
ਜੇ ਤੈਨੂੰ ਜੇ ਤੈਨੂੰ ਗੱਲ ਹੀ ਉਹੋ ਜਿਹੀ ਕੋ ਕਰਤੀ ਤੇ ਮੈਂ ਬੋਲ ਪਿਆ ਤੇ ਫੇਰ? ਏਦਾਂ ਮੈਂ ਇਕੱਲਾ ਜਾਵਾਂਗਾ, ਮੈਨੂੰ ਜੋ ਮਰਜ਼ੀ ਕਹਿ ਲੈਣਗੇ, ਮੈਂ ਨਹੀਂ ਬੋਲਣਾ ਅੱਗੋਂ, ਮੈਨੂੰ ਪਤਾ ਨਾ।
ਓਹੋ, ਚਲੋ ਠੀਕ ਹੈ ਯਾਰ, ਤੁਸੀਂ ਮੰਨਣੀ ਨਹੀਂ ਮੇਰੀ ਗੱਲ। ਮੈਂ ਤੁਹਾਡੇ ਕਰਕੇ ਕਹਿੰਦੀ ਆ ਕਿ ਮੈਂ ਸਗੋਂ ਨਾਲ ਜਾਵਾਂਗੀ ਤੇ ਆਪੇ ਮੇਰੇ ਕਰਕੇ ਹੋ ਸਕਦਾ ਉਹ ਨਾ ਕੋਈ ਗੱਲ ਕਰਨ।
ਨਵਦੀਪ, ਤੂੰ ਆਪਣੀ ਦਾ ਬਿਲਕੁਲ ਸਹੀ ਏ, ਵਧੀਆ ਸੋਚਣ ਡਈ ਏ, ਪਰ ਮੁੜ ਕੇ ਇਹ ਨਾ ਨਾ ਹੋਵੇ ਆਪਾਂ ਡੇ ਮਸਲਾ ਵੀ ਸੁਲਝਾਉਣ ਫਿਰ ਉਲਝੇ, ਫੇਰ ਕੀ ਕਰਾਂਗੇ?
ਜੇ ਤੁਹਾਡੀ ਵੈਸੇ ਗੱਲ ਸੋਚੀ ਉਹ ਵੀ ਠੀਕ ਹੈ ਤੇ ਪਰ ਜੋ ਮੈਂ ਸੋਚਣ ਦੀ ਪਿੰਦਰ ਹੈ ਤੇ ਉਹ ਵੀ ਸਹੀ ਹੈ।
ਚੱਲ ਕੋਈ ਗੱਲ ਨਹੀਂ ਆ, ਇੱਕ ਵਾਰੀ ਮੈਨੂੰ ਹੋ ਕੇ ਆ ਲਾਂ ਦੇ, ਫਿਰ ਮੁੜ ਕੇ ਤੈਨੂੰ ਵੀ ਲੈ ਜਾਵਾਂਗਾ।
ਚਲੋ ਠੀਕ ਆ, ਤੇ ਹੁਣ ਫਿਰ ਜੇ ਚੱਲੇ ਹੋ ਨਾ ਤੇ ਉੱਥੇ ਸਾਰੀ ਗੱਲ ਕਰਕੇ ਆਇਓ ਕਿ ਮੰਮੀ ਏਦਾਂ ਏਦਾਂ ਦੇ ਨੇ ਨਾਨਕਿਆਂ ਨਾਲ ਕਰਨ, ਕਿਸੇ ਗੱਲ ਦਾ ਵੀ ਪਰਦਾ ਨਾ ਰੱਖਿਓ।
ਨਹੀਂ ਨਹੀਂ, ਪਰਦਾ ਕਿਹੜੀ ਗੱਲੋਂ ਰੱਖਣਾ ਮੈਂ? ਜੇ ਪਰਦਾ ਹੀ ਰੱਖਣਾ ਫਿਰ ਜਾਣ ਦਾ ਫਾਇਦਾ ਹੀ ਕੀ ਏ?
ਮੈਂ ਆਖਣ ਡਈ ਆ ਤਾਂ ਕਰਕੇ ਵੀ ਐਵੇਂ ਕੋਈ ਨਾ ਸੋਚਿਓ ਕਿ ਮੈਂ ਆਪਣੀ ਮਾਂ ਦੀਆਂ ਗੱਲਾਂ ਹੁਣ ਉਹਨਾਂ ਨਾਲ ਕਰਨੀਆਂ ਵਾ, ਵੀ ਇੱਕ ਵਾਰੀ ਉਹਨਾਂ ਨੂੰ ਸਾਰਾ ਦੱਸ ਦੇ ਕਿ ਮੰਮੀ ਏਦਾਂ ਏਦਾਂ ਤੰਗ ਬੜਾ ਕਰਦੇ ਆ ਤੇ ਤਾਂ ਕਰਕੇ ਅਸੀਂ ਆਹ ਕਦਮ ਚੁੱਕਣੇ ਆ ਤੇ ਤੁਸੀਂ ਵੀ ਸਾਡਾ ਸਾਥ ਦਿਓ।
ਬਾਕੀ ਤਾਂ ਉਹਨਾਂ ਨੂੰ ਸਾਰਾ ਪਤਾ ਮੰਮੀ ਦਾ, ਇਹ ਨਹੀਂ ਪਤਾ ਵੀ ਉਹਨਾਂ ਨਾਲ ਵੀ ਇਦਾਂ ਕਰ ਸਕਦੇ ਆ। ਪਰ ਉਦਾਂ ਨਾ ਮੈਨੂੰ ਥੋੜੀ ਥੋੜੀ ਵਿੱਚੋਂ ਖੁਸ਼ੀ ਵੀ ਹੈਗੀ ਏ ਵੀ ਭੂਆ ਕੋਲ ਚੱਲਿਆ ਵਾਂ।
ਲੈ ਦੱਸ, ਖੁਸ਼ੀ ਤੇ ਹੁੰਦੀ ਏ, ਕੀ ਪਤਾ ਪਿੰਦਰ ਇਸੇ ਬਹਾਨੇ ਨਾਲ ਤੁਹਾਡੀ ਰਿਸ਼ਤੇਦਾਰੀ ਫੇਰ ਬਣ ਜੇ।
ਸਹੀ ਗੱਲ ਈ।
ਕੋਈ ਪਤਾ ਹੁੰਦਾ ਵਾ? ਰੱਬ ਦੇ ਰੰਗਾਂ ਦਾ ਨਾ ਕੋਈ ਪਤਾ ਨਹੀਂ ਹੁੰਦਾ ਉਹਨੇ ਕਿੱਧਰ ਨੂੰ ਬਾਜੀ ਪਲਟਣੀ ਆ, ਕਿੱਦਾਂ ਹੀ ਕਿਹਨੂੰ ਮਿਲਣਾ ਵਾ, ਕਿਹਨੂੰ ਨਹੀਂ ਮਿਲਣਾ।
ਹੂੰ। ਜਦੋਂ ਭੂਆ ਆਉਂਦੀ ਹੁੰਦੀ ਸੀ ਨਾ, ਪਤਾ ਕਿੰਨੀ ਰੌਣਕ ਲੱਗਦੀ ਹੁੰਦੀ ਸੀ ਇੱਥੇ ਹੀ, ਸਾਰਿਆਂ ਜਾਣਿਆਂ ਖੇਡਣਾ ਕਰਨਾ ਤਾਂ ਬੜਾ ਮਜ਼ਾ ਆਇਆ ਕਰਨਾ ਲੈ ਵੀ।
ਪਰ ਇੱਕ ਗੱਲ ਆ ਪਿੰਦਰ, ਹੁਣ ਪਹਿਲੀਆਂ ਗੱਲਾਂ ਵੀ ਨਾ ਹੈਗੀਆਂ, ਲੋਕਾਂ 'ਚ ਪਿਆਰ ਹੀ ਨਹੀਂ ਹੈਗਾ।
ਆਹੋ। ਹੂੰ।
ਆਪਣੇ ਨਾਲੋਂ ਵੱਧ ਕੇ ਤੇ ਲੋਕੀ ਚੀਜ਼ਾਂ ਨੂੰ ਪਿਆਰ ਕਰਦੇ ਆ ਵੀ ਕੋਈ ਸਾਡੀ ਚੀਜ਼ ਤੋੜ ਨਾ ਦੇ, ਅਸੀਂ ਕਿਸੇ ਨੂੰ ਕੁਝ ਦੇਣਾ ਨਹੀਂ।
ਹੂੰ।
ਕਿਤੇ ਕੋਈ ਘਰ ਆ ਵੀ ਜਾਏ ਨਾ ਤੇ ਕਿਸੇ ਦਾ ਨਿਆਣਾ ਕਿਸੇ ਚੀਜ਼ ਨੂੰ ਹੱਥ ਲਾਏ ਤੇ ਅਗਲੇ ਪਹਿਲਾਂ ਰੌਲਾ ਪਾਉਣ ਲੱਗ ਪੈਂਦੇ, ਮੁੜ ਕੇ ਅਗਲੇ ਆਪ ਹੀ ਨਹੀਂ ਆਉਂਦੇ।
ਸਹੀ ਗੱਲ ਹੈ ਤੇਰੀ। ਚੱਲ
ਨਾਲੇ ਉਂਝ ਵੀ ਨਾ ਇੰਨਾ ਪਿਆਰ ਮੁਹੱਬਤ ਨਹੀਂ ਹੁਣ ਹੈਗੀ।
ਪਰ ਨਵਦੀਪ, ਸਾਡੇ 'ਚ ਬੜਾ ਹੁੰਦਾ ਸੀ ਉਦਾਂ।
ਆਹੋ, ਹੁੰਦਾ ਤੇ ਸਹੀ ਸੀ, ਪਰ ਹੁਣ ਫਿਰ ਕਰ ਵੀ ਕੀ ਸਕਦੇ, ਗਲਤੀਆਂ ਤੇ ਸਾਡੀ ਮੰਮੀ ਦੀਆਂ ਨੇ।
ਹੂੰ।
ਇਹ ਫਿਰ ਕਿਸੇ ਨੂੰ ਨਹੀਂ ਬਖਸ਼ਦੇ ਹੈਗੇ, ਨਾ ਇਹਨਾਂ ਦੀ ਸਾਡੇ ਨਾਲ ਬਣਦੀ, ਨਾ ਇਹਨਾਂ ਦੀ ਆਪਣੇ ਪੇਕਿਆਂ ਨਾਲ ਬਣਦੀ, ਨਾ ਨਨਾਣ ਨਾਲ ਬਣੀ ਆ।
ਚੱਲ ਫਿਰ ਮੈਂ ਚੱਲਦਾ ਤੇ ਮੰਮੀ ਨੂੰ ਨਾ ਦੱਸੀ ਚੰਗਾ।
ਨਹੀਂ, ਮੈਂ ਕਿਹੜੀ ਗੱਲੋਂ ਦੱਸਣਾ ਉਹਨਾਂ ਨੂੰ, ਇਹਨਾਂ ਤੁਹਾਡੇ ਮਗਰੇ ਹੀ ਤੁਰ ਪੈਣਾ।
ਨਹੀਂ ਤੇ ਉਹਨਾਂ ਹੋਰ ਨੇ ਨਾ ਉਹ ਮੇਰੇ ਮਗਰ ਕੇ ਤੁਰਨਾ, ਇਹਨਾਂ ਤੈਨੂੰ ਨਹੀਂ ਖਲੋਣ ਦੇਣਾ ਤੇ ਤੂੰ ਉਹਨੂੰ ਦ- ਅਹ ਜਾਣ ਦਿੱਤਾ, ਮੈਨੂੰ ਕਿਉਂ ਨਹੀਂ ਦੱਸਿਆ?
ਨਹੀਂ ਦੱਸਦੀ। ਨਹੀਂ ਨਹੀਂ, ਮੈਂ ਕਿਹੜੀ ਗੱਲੋਂ ਦੱਸਣਾ, ਮੈਨੂੰ ਪਤਾ ਹੀ ਹੈ ਇਹਨਾਂ ਦਾ ਕਿ ਕਿੱਦਾਂ ਦੇ ਨੇ।
ਤੇ ਚੱਲ ਚੱਲਦਾ ਮੈਂ ਫਿਰ।
ਚੰਗਾ ਠੀਕ ਆ। ਚੱਲ ਹੁਣ ਭੂਆ ਜੇ ਮੰਨ ਜਾਣ ਨਾ ਤੇ ਸਗੋਂ ਚੰਗੀ ਗੱਲ ਵਾ।
ਵੇ ਕਿੱਥੇ ਚੱਲਿਆ? ਉਰਾ ਮੇਰੀ ਗੱਲ ਸੁਣ। ਹੈ ਕਿਸੇ ਦੀ ਸੁਣਦਾ? ਤਿਆਰ ਸ਼ਿਆਰ ਹੋ ਕੇ ਤੇ ਤੁਰ ਗਿਆ। ਜੇ ਜਾਣਾ ਹੈ ਤੇ ਮੈਨੂੰ ਤੂੰ ਦੱਸ ਹੀ ਜਾਂਦਾ। ਅਕਲ ਵੇਖ ਲੈ ਇਹਦੀ। ਨਹੀਂ, ਇੱਧਰ ਆ ਹਾਂ, ਬਹਿ, ਮੈਨੂੰ ਦੱਸ ਵੀ ਪਿੰਦਰ ਕਿੱਥੇ ਗਿਆ ਵਾ?
ਮੰਮੀ, ਮੈਨੂੰ ਨਹੀਂ ਪਤਾ ਹੈਗਾ ਕਿੱਥੇ ਗਏ ਨੇ।
ਐਡੀ ਗੱਲ ਆ ਭਲਾ ਤੈਨੂੰ ਦੱਸਿਆ ਨਹੀਂ ਉਹਨੇ? ਮੈਂ ਆਵਾਜ਼ਾਂ ਵੀ ਮਾਰਦੀ ਰਹਿ ਗਈ ਵੀ ਇੱਧਰ ਆ, ਇੱਧਰ ਆ, ਪਤਾ ਨਹੀਂ ਲੱਗਿਆ ਮੋਟਰਸਾਈਕਲ ਆ ਕੇ ਤੇ ਗਾਂਹ ਗਿਆ ਵਾ।
ਮੰਮੀ, ਮੈਨੂੰ ਵੀ ਨਹੀਂ ਦੱਸਿਆ, ਮੈਂ ਵੀ ਪੁੱਛਿਆ ਸੀ ਵੀ ਕਿੱਥੇ ਚੱਲੇ ਹੋ, ਕਹਿੰਦੇ ਹਰ ਇੱਕ ਕੰਮ ਤੁਹਾਨੂੰ ਪੁੱਛ ਕੇ ਹੀ ਕਰਨਾ ਵਾ, ਜਿੱਥੇ ਮਰਜ਼ੀ ਮੈਂ ਜਾਵਾਂ।
ਜੇ ਸ਼ਹਿਰ ਗਿਆ ਹੋਏ ਤੇ ਇਹੋ ਜਿਹੇ ਲੀੜੇ ਤੇ ਨਹੀਂ ਉਹਨੇ ਪਾ ਕੇ ਜਾਣਾ ਸ਼ਹਿਰ ਤੇ, ਜਿਹੋ ਜਿਹੇ ਹੋਣ ਉਹੋ ਜਿਹੇ ਪਾ ਜਾਂਦਾ। ਬੜਾ ਉਹ ਤੇ ਤਿਆਰ ਸ਼ਿਆਰ ਹੋ ਕੇ ਗਿਆ ਵਾ।
ਮੈਨੂੰ ਨਹੀਂ ਮੰਮੀ ਪਤਾ ਹੈਗਾ।
ਤੇਰੇ ਕਰਕੇ ਨਾ ਮੈਨੂੰ ਪੁੱਛਣਾ ਵੀ ਗਿਆ ਵਾ। ਅੱਗੇ ਜਿੱਥੇ ਵੀ ਜਾਂਦਾ ਹੁੰਦਾ ਸੀ ਨਾ, ਮੈਨੂੰ ਪੁੱਛ ਕੇ ਜਾਂਦਾ ਹੁੰਦਾ ਸੀ ਵੀ ਮੰਮੀ ਮੈਂ ਚੱਲਿਆ ਵਾਂ। ਓਨਾ ਹੀ ਟਾਈਮ ਉਹਨੇ ਦੱਸਣਾ, ਜਿਹੜੇ ਟਾਈਮ ਜਾਣਾ ਨਾ ਉਸੇ ਟਾਈਮ ਹੀ ਆ ਜਾਣਾ। ਬਸ ਹੁਣ ਮੈਨੂੰ ਤਾਂ ਕਿਤੇ ਪੁੱਛਦਾ ਹੀ ਨਹੀਂ ਵੀ ਮਾਂ ਕੌਣ ਹੈ।
ਤੇ ਮੰਮੀ, ਮੈਨੂੰ ਕਿਹੜਾ ਦੱਸ ਕੇ ਗਏ ਨੇ, ਮੇਰੇ ਨਾਲ ਐਵੇਂ ਤੁਸੀਂ ਔਖੇ ਹੋਈ ਜਾਂਦੇ ਹੋ, ਮੈਨੂੰ ਵੀ ਨਹੀਂ ਪਤਾ ਹੈਗਾ, ਮੈਂ ਵੀ ਤੁਹਾਡੇ ਵਰਗੀ ਆ।
ਭਾਵੇਂ ਤੂੰ ਮੇਰੇ ਵਰਗੀ ਹੈ, ਪਰ ਤੈਨੂੰ ਦੱਸ ਕੇ ਗਿਆ ਹੋਣਾ, ਮੇਰੇ ਅੱਗੇ ਓਹਲਾ ਰੱਖਿਆ ਉਹਨੇ।
ਨਹੀਂ ਮੰਮੀ, ਮੈਨੂੰ ਵੀ ਨਹੀਂ ਪਤਾ, ਮੈਂ ਪੁੱਛਿਆ ਸੀ, ਮੈਨੂੰ ਆਪ ਨਹੀਂ ਦੱਸਿਆ, ਕਹਿੰਦੇ ਸੀ ਕੋਈ ਕੰਮ ਆ।
ਹੱਦ ਹੋ ਗਈ ਉਹਦੇ ਵਾਲੀ ਵੀ, ਕਿਹੜਾ ਇਹਨੂੰ ਕੰਮ ਪੈਣਾ ਸੀ ਜਿਹੜਾ ਦੱਸ ਕੇ ਵੀ ਨਹੀਂ ਗਿਆ ਹੈਗਾ।
ਮੈਨੂੰ ਜੇ ਪਤਾ ਹੁੰਦਾ ਨਾ ਤੇ ਮੈਂ ਤੁਹਾਨੂੰ ਉਦੋਂ ਦਾ ਦੱਸ ਦੇਣਾ ਸੀ, ਮੈਂ ਤੁਹਾਨੂੰ ਕਹਿੰਦੀ ਕਿ ਮੈਨੂੰ ਆਪ ਨਹੀਂ ਪਤਾ।
ਪਰ ਇਹ ਗੱਲ ਉਹਦੇ ਵਾਸਤੇ ਚੰਗੀ ਤੇ ਨਹੀਂ ਨਾ ਹੈਗੀ, ਐਵੇਂ ਅਵਾਰਾ ਬੰਦਿਆਂ ਵਾਂਗੂ ਤੁਰਿਆ ਫਿਰਦਾ ਵਾ। ਇੰਨਾ ਨਹੀਂ ਪਤਾ ਹੈਗਾ ਇਹਨੂੰ ਬਾਹਰ ਕਣਕਾਂ ਨੂੰ ਸਪਰੇਵਾਂ ਕਰਨ ਵਾਲੀਆਂ ਨੇ, ਖਾਦ ਪਾਣੀ ਉਹਨਾਂ ਨੂੰ ਪਾਉਣ ਵਾਲਾ ਵਾ, ਹੋਰ ਮਹੀਨੇ ਨੂੰ ਪੱਕ ਜਾਣੀਆਂ ਨੇ। ਇਹਨੂੰ ਤਾਂ ਫਿਕਰ ਹੀ ਹੈ ਨਹੀਂ, ਤਿਆਰ ਸ਼ਿਆਰ ਹੋ ਕੇ ਤੇ ਨਿਕਲ ਜਾਂਦਾ ਵਾ ਅਵਾਰਾ ਬੰਦਿਆਂ ਵਾਂਗੂ।
ਕੋਈ ਨਹੀਂ ਮੰਮੀ, ਆ ਹੀ ਜਾਣਾ, ਪੁੱਛ ਲਿਓ।
ਉਹ ਤੇ ਹੁਣ ਮੈਂ ਪੁੱਛਾਂਗੀ ਜਦੋਂ ਆਏਗਾ, ਉਹਨੂੰ ਰਹਿਣ ਤੇ ਨਹੀਂ ਦਿੰਦੀ। ਅੱਜ ਗਿਆ ਤਿਆਰ ਹੋ ਕੇ, ਕੱਲ ਨੂੰ ਫੇਰ ਕਿਤੇ ਤੁਰ ਪਏਗਾ ਬਿਨਾਂ ਪੁੱਛਿਆਂ ਤੋਂ ਹੀ। ਇਹ ਗੱਲ ਚੰਗੀ ਥੋੜੀ ਹੈ। ਨਾਲੇ ਅੱਗੇ ਗੱਲ ਹੋਰ ਸੀ, ਹੁਣ ਹੋਰ ਵਾ।
ਚਲੋ ਮੰਮੀ ਕੋਈ ਨਹੀਂ, ਆਉਣਗੇ ਤੇ ਕਰ ਲਿਓ ਗੱਲ।
ਪਤਾ ਤੇ ਹੋਏਗਾ ਇਹਨੂੰ ਸਾਰਾ ਹੀ, ਮੈਨੂੰ ਨਹੀਂ ਦੱਸਦੀ ਹੈਗੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਜੀ, ਆ ਜਾਓ। ਇੱਥੇ ਹੋ ਜਾਣਾ ਸੀ ਵੀਰ ਜੀ।
ਕੋਈ ਗੱਲ ਨਹੀਂ, ਠੀਕ ਹੈ।
ਨਹੀਂ, ਕੋਈ ਗੱਲ ਨਹੀਂ, ਇੱਥੇ ਹੋ ਜਾਓ, ਮੈਂ ਪਾਣੀ ਲਿਆਈ ਜੀ। ਪਤਾ ਨਹੀਂ ਕੀ ਗੱਲ ਆ, ਅਚਾਨਚੱਕ ਹੀ ਆ ਗਿਆ। ਅੱਗੇ ਆਉਣਾ ਹੋਏ ਤੇ ਪਹਿਲਾਂ ਦੱਸ ਦਿੰਦੇ ਹੁੰਦੇ ਵੀ ਅਸੀਂ ਆਉਣਾ ਵਾ। ਚਲ ਕੋਈ ਗੱਲ ਨਹੀਂ, ਪਾਣੀ ਪੀਣੀ ਫਿਰ ਪੁੱਛਣੀ।
ਹੋਰ ਭੂਆ ਜੀ ਹੁਣੀ ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ।
ਨਵ ਦੀਦੀ ਨੂੰ ਲੈ ਆਉਂਦੇ ਤੁਸੀਂ।
ਬਸ ਮੈਂ ਇੱਥੇ ਨਾ ਕੰਮ ਜਿਹਾ ਆਇਆ ਕਿਤੇ, ਤੇ ਮੈਂ ਕਿਹਾ ਚੱਲ ਲੰਘਦੇ ਲੰਘਦੇ ਹੋ ਹੀ ਜਾਂਦੇ ਆ।
ਚਲੋ ਚੰਗਾ ਹੀ ਕੀਤਾ ਵਾ।
ਹੋਰ ਗੁੜੀਆ ਠੀਕ ਠਾਕ ਨੇ?
ਕੁੜੀਆਂ ਵੀ ਠੀਕ ਠਾਕ ਜੀ, ਨਿੱਕੀ ਤੇ ਸੁੱਤੀ ਹੈ ਤੇ ਰੋਜ਼ ਗਈ ਹੈ ਸਕੂਲ, ਪੇਪਰ ਹੋਣ ਡੇ ਇਹਦੇ।
ਲਵ ਗਿਆ ਕਿਤੇ ਭਾਬੀ
ਨਹੀਂ, ਇੱਥੇ ਜੇ ਜਾਣਾ ਹੀ ਸਗੋਂ ਚੰਗੇ ਵਾਲੇ ਤੁਸੀਂ ਆ ਗਏ ਤੇ ਹੁਣ ਮਿਲ ਲੈਣਗੇ।
ਜੀ? ਠੀਕ ਆ।
ਤੇ ਮੈਂ ਬੁਲਾ ਕੇ ਲਿਆਈ ਜੇ ਉਹਨਾਂ ਨੂੰ।
ਲਵ।
ਲੈ ਤੂੰ ਤੇ ਸ਼ਾਮਾਂ ਤੱਕ ਖਾਂਦਾ ਰਹਿ।
ਘਰ ਆਇਓ, ਘਰ ਪ੍ਰਾਹੁਣੇ ਆਏ ਜੀ।
ਪ੍ਰਾਹੁਣੇ ਆਇਆ? ਕੌਣ ਆਇਆ ਵਾ?
ਪਿੰਦਰ ਭਾਜੀ ਆਇਆ।
ਪਿੰਦਰ ਆਇਆ ਵਾ?
ਆਹੋ।
ਤੇ ਇਕੱਲਾ ਕਿ ਨਾਲ ਭਾਬੀ ਵੀ?
ਨਹੀਂ, ਇਕੱਲੇ ਹੀ ਆਏ ਆ।
ਅੱਛਾ, ਫੋਨ ਫਾਨ ਕੀਤਾ ਸੀ ਤੈਨੂੰ ਕਿ ਨਹੀਂ? ਅੱਗੇ ਤੇ ਕਰਕੇ ਆਉਂਦਾ ਹੁੰਦਾ।
ਆਖਣ ਡੇ ਮੈਂ ਇੱਥੇ ਲਾਗੇ ਆਇਆ ਤੇ ਕਹਿਣ ਡੇ ਲੰਘਦਾ ਲੰਘਦਾ ਤੁਹਾਡੇ ਕੋਲ ਹੋ ਜਾਣਾ ਵਾ।
ਉਹ ਚੱਲ ਵਧੀਆ ਹੋ ਗਿਆ। ਸਹੀ ਪੁੱਛੇ ਤੇ ਗੁਰਲੀਨ, ਮੇਰੇ ਮਨ 'ਚ ਵੀ ਆਉਣ ਡਿਆ ਸੀ ਵੀ ਮੈਂ ਗੁਰਲੀਨ ਨੂੰ ਕਹਿੰਦਾ ਦਿਹਾੜੀ ਡੰਗ ਤੇ ਨਾ ਚੱਕਰ ਮਾਰ ਕੇ ਆਈਏ, ਤੇ ਜਾਂ ਫਿਰ ਮੈਂ ਇਕੱਲਿਆਂ ਹੋ ਕੇ ਆਉਣਾ ਸੀ। ਮੇਰਾ ਬੜਾ ਮਨ ਕਰਨ ਡਿਆ ਸੀ ਵੀ ਮਿਲ ਕੇ ਆਵਾਂ। ਉਹ ਨਾਲੇ ਜਿੱਦਾਂ ਮਰਜ਼ੀ ਫਿਰ ਵੀ ਭੂਆ ਤੈਨੂੰ ਪਤਾ ਆਪਣੀ ਆ, ਆਪਣਾ ਖੂਨ ਹੀ ਆ। ਅਕਸਰ ਆਪੋ 'ਚ ਆਪਾਂ ਨਹੀਂ ਆਉਣਾ ਜਾਣਾ ਤੇ ਕਿੰਨੇ ਆਉਣਾ ਜਾਣਾ ਵਾ। ਤੇ ਪਾਣੀ ਤਾਂ ਨਹੀਂ ਪਿਆ ਲਿਆ?
ਚਲੋ ਕੋਈ ਗੱਲ ਨੀ। ਪਾਣੀ ਮੈਂ ਪਿਆ ਲਿਆ ਤੇ ਆ ਜਾਓ ਫਿਰ।
ਤੇ ਕੋਲੇ ਲਿਆਉਣਾ ਲਿਆਉਣਾ ਤਾਂ ਨਹੀਂ ਅੱਡੇ ਤੋਂ?
ਕੋਈ ਗੱਲ ਨੀ, ਜੇ ਕੋਈ ਚੀਜ਼ ਲਿਆਉਣੀ ਹੋਊਗੀ ਨਾ ਤੇ ਲੈ ਆਇਓ, ਆ ਤੇ ਜਾਓ ਲਾਗੇ, ਉਹਦਾ ਬਿਸਕੁਟ ਭੁਜੀਆ ਹੈਗਾ ਵਾ ਘਰ।
ਚਲੋ ਫਿਰ ਠੀਕ ਆ, ਕੋਈ ਗੱਲ ਨਹੀਂ, ਚਲੋ। ਉਹ ਬੱਲੇ ਪਿੰਦਰ, ਵਧੀਆ ਪਿੰਦਰ, ਠੀਕ ਠਾਕ?
ਹਾਂਜੀ, ਕੀ ਹਾਲ ਹੈ?
ਬਹਿ ਜਾ।
ਵਧੀਆ ਵਧੀਆ। ਉਹ ਹੋਰ ਸੁਣਾ ਫਿਰ, ਸਿਹਤਾਂ ਕਿੱਦਾਂ?
ਸਿਹਤਾਂ ਬਸ ਕਾਇਮ ਆ ਪਿੰਦਰ, ਟਾਈਮ ਪਾਸ ਹੋਈ ਜਾਂਦਾ ਵਾ।
ਲੈ ਟਾਈਮ ਪਾਸ ਹੋਈ ਜਾਂਦਾ ਵਾ। ਕੀ ਗੱਲ ਹੈ, ਦੱਸ ਮੈਨੂੰ ਤੇ।
ਉਹ ਜਿਹੜੀ ਘੜੀ ਮਾਲਕ ਨਗਾ ਦੇ ਵਧੀਆ ਹੀ ਆ ਕਿ।
ਚੱਲ ਵਧੀਆ ਹੈ ਤੇ।
ਉਹ ਤੂੰ ਸੁਣਾ, ਬੜਾ ਛਾਪਾ ਮਾਰਿਆ ਵਾ, ਨਾ ਕੋਈ ਫੋਨ ਨਾ ਕੋਈ ਪਤਾ ਨਾ ਪਤਾ।
ਲੈ ਆ ਨਹੀਂ ਸਕਦੇ?
ਭਰਾ ਇਹ ਕਹਿਣ ਵਾਲੀ ਗੱਲ ਆ, ਜੀ ਆਇਆਂ ਨੂੰ, ਪਰ ਅੱਗੇ ਕਰਕੇ ਮੈਂ ਨਾ ਵੀ ਮੈਂ ਆਉਣ ਲੱਗਾ ਵੀਰ।
ਮੈਂ ਨਾ ਆਇਆ ਕਿਤੇ ਲਾਗੇ ਤੁਹਾਡੇ, ਤੇ ਮੈਂ ਕਿਹਾ ਚੱਲ ਲੰਘਦਾ ਲੰਘਦਾ ਭਰਾ ਕੋ ਆਉਣਾ ਵਾ।
ਅੱਛਾ, ਨਹੀਂ ਬੜੀ ਵਧੀਆ ਕੀਤੀ ਗੱਲ, ਤੇ ਸਗੋਂ ਸਹੀ ਪੁੱਛੇ ਤੇ ਦਸ ਮਿੰਟਾਂ ਦਾ ਫਰਕ ਪੈਣਾ ਸੀ, ਮੈਂ ਵੀ ਸ਼ਹਿਰ ਨੂੰ ਚੱਲਿਆ ਹਾਂ। ਆਹ ਤੇ ਤਿਆਰੀ ਤੂਰੀ ਤਦੇ ਕੀਤੀ ਆ ਤੇ।
ਅੱਛਾ ਠੀਕ ਆ। ਉਦਾਂ ਲੱਗਾ ਹਾਂ ਪਹਿਲਾਂ ਫੋਨ ਕਰਨ, ਉਹ ਮੈਂ ਚੱਲ ਆਪਣਾ ਘਰ ਆ, ਕੀ ਕਰਨਾ ਫੋਨ, ਘਰੇ ਹੀ ਹੋਣੇ ਆ।
ਅੱਛਾ, ਆਹੋ ਨਹੀਂ ਗੁਰਲੀਨ ਤੇ ਉਹ ਤਾਂ ਘਰੇ ਹੋਣਾ ਏ, ਫਿਰ ਇਹ ਆ ਵੀ ਆਪਣਾ ਮਿਲ ਜੁਲ ਨਹੀਂ ਨਾ ਹੋਣਾ ਹੈਗਾ।
ਇਹ ਗੱਲ ਤੇਰੀ ਸਹੀ ਆ।
ਹੋਰ ਭੂਆ ਦੀ ਸੁਣਾ ਕਿੱਦਾਂ?
ਵਧੀਆ ਠੀਕ ਆ।
ਪਿੰਡ ਸਭ ਰਾਜੀ ਖੁਸ਼ੀ?
ਵਧੀਆ ਵਧੀਆ।
ਠੀਕ ਆ।
ਤੁਸੀਂ ਤੇ ਆਉਣੋਂ ਹੀ ਹਟ ਗਏ ਉਹਦੇ।
ਉਹਨੇ ਨਹੀਂ ਆਉਣਾ ਕਿਉਂ ਨਹੀਂ ਆ, ਬਸ ਏਦਾਂ ਰਜੇਵਿਆਂ ਦੇ ਵਿੱਚ ਹੀ।
ਮੈਂ ਅਸੀਂ ਤੇ ਹੋ ਕੇ ਆਈਏ।
ਦੱਸ ਯਾਰ ਇਹ ਕੋਈ ਗੱਲ ਆ, ਤੂੰ ਆ ਗਿਆ ਮੈਂ ਕੋਈ ਫਰਕ ਵਾ?
ਚੱਲ ਉਹ ਤੇ ਤੇਰੀ ਗੱਲ ਠੀਕ ਆ, ਪਰ ਫਿਰ ਵੀ ਆਇਓ ਕਿਸੇ ਦਿਨ ਭਰਾਵਾ, ਤੁਸੀਂ ਵੀ ਐਵੇਂ ਗੁੱਸਾ ਹੀ ਕਰਕੇ ਬਹਿ ਗਏ ਹੋ।
ਗੁੱਸਾ ਯਾਰ ਫਿਰ ਇਦਾਂ ਹੀ ਪਿੰਦਰ, ਤੈਨੂੰ ਪਤਾ ਹੀ ਹੈ ਜੋ ਨਿੱਕੀਆਂ ਮੋਟੀਆਂ ਗੱਲਾਂ ਹੋ ਜਾਣਾ, ਤੇ ਕੋਈ ਨਹੀਂ, ਬਾਕੀ ਸਮੇਂ ਨਾਲ ਆਪੇ ਸਭ ਕੁਝ ਠੀਕ ਹੋ ਜਾਂਦਾ ਵਾ।
ਪਿੰਦਰ, ਉਹਦਾ ਤੂੰ ਗਿਆ ਕਿੱਥੇ ਆ? ਸਹੁਰੇ ਚੱਕਰ ਮਾਰਿਆ ਸੀ?
ਉਹ ਨਹੀਂ ਨਹੀਂ, ਭੂਆ ਕੋਲ ਗਿਆ ਹਾਂ।
ਭੂਆ ਕੋਲ? ਕਿਹੜੀ ਭੂਆ ਕੋਲ ਪਿੰਦਰ?
ਲਵ, ਆਪਣੀ ਭੂਆ ਕੋਲ ਗਿਆ ਹਾਂ।
ਪਿੰਦਰ, ਆਪਣੀ ਭੂਆ ਕੋਲ ਤਾਂ ਤੁਸੀਂ ਮੇਰੇ ਖਿਆਲ ਨਾਲ ਬੜੇ ਚਿਰ ਦਾ ਮਿਲ ਵਰਤਨ ਛੱਡਿਆ ਵਾ, ਤੇ ਵਿਆਹ 'ਚ ਹੀ ਮੇਰੇ ਖਿਆਲ ਨਾਲ ਤੇਰੇ ਨਹੀਂ ਹੋਏ ਹਨਾ?
ਸੱਦਿਆ ਤਾਂ ਸਹੀ ਹੀ ਲਵ, ਪਰ ਉਹ ਆਏ ਹੈ ਨਹੀਂ। ਤੇ ਮੈਂ ਨਾ ਭਰਾਵਾ ਤੈਨੂੰ ਸੱਚੀ ਦੱਸਾਂ ਨਾ, ਤੁਹਾਡੇ ਕਰਕੇ ਭੱਜਾ ਫਿਰਨ ਡਿਆ ਵਾਂ।
ਤੇ ਹੁਣ ਸਾਡੇ ਕਰਕੇ ਭੱਜਾ ਫਿਰਨ ਡਿਆ?
ਮੈਂ ਕਿਹਾ ਵੀ ਭੂਆ ਨੂੰ ਆਨਾ ਵਾਂ ਵੀ ਤੁਸੀਂ ਵੀ ਹਿੱਸਾ ਮੰਗੋ।
ਉਹ ਪਿੰਦਰ, ਤੂੰ ਕੋਈ ਗੱਲ ਨਹੀਂ, ਸਾਡੇ ਨਾਲ ਜੋ ਚੱਲਣ ਡਿਆ ਨਾ ਤੇ ਚੱਲਣ ਦੇ, ਤੂੰ ਆਪਣੇ ਘਰ ਨਾਲ ਹੋਰ ਕੋਈ ਨਵਾਂ ਸਿਆਪਾ ਪਾ ਲਈ।
ਉਹ ਨਹੀਂ ਨਹੀਂ, ਕੁਝ ਨਹੀਂ ਹੁੰਦਾ। ਗਿਆ ਸੀ ਐਸੇ ਕੰਮ, ਪਰ ਅੱਗੇ ਭੂਆ ਮਿਲੀ ਹੈ ਨਹੀਂ, ਉਹ ਕਿਤੇ ਹੋਰ ਚਲ ਗਏ ਨਹੀਂ।
ਤੇ ਭੂਆ ਦੇ ਗਾਂ ਬੇਟੇ ਬੁੱਟੇ ਕਿੱਦਾਂ, ਠੀਕ ਠਾਕ ਸਭ ਮਿਲੇ ਫਿਰ, ਚੰਗੇ ਵਿਹਾਰ ਨਾਲ ਮਿਲੇ?
ਓਹੋ, ਮਿਲਿਆ ਹੀ ਨਹੀਂ ਕੋਈ ਵੀ। ਮੈਂ ਨਾ ਵੀ ਉਹ ਆਪਣਾ ਘਰ ਵੇਚ ਕੇ ਚਲ ਗਏ ਨੇ ਹੋਰ ਕਿਤੇ।
ਅੱਛਾ, ਘਰ ਹੀ ਉੱਥੋਂ ਵੇਚ ਗਏ ਆ?
ਆਹੋ।
ਤੇ ਫੇਰ ਹੁਣ ਕਿੱਦਾਂ ਪਤਾ ਲੱਗੂਗਾ?
ਉਹ ਤਾਂ ਮੈਂ ਸੋਚਣ ਡਿਆ ਵਾਂ ਵੀ ਚੱਲ ਤੂੰ ਹੀ ਜਾਂਦਾ ਹੁੰਦਾ ਰਹਿਣਾ ਕਿਸੇ ਨਾ ਕਿਸੇ ਬੰਨੇ, ਤੇ ਧਿਆਨ ਰੱਖੀ। ਹੁਣ ਆਪਾਂ ਸਾਰੇ ਜਾਣੇ ਮਿਲ ਕੇ ਨਾ ਤਾਂ ਪਹਿਲਾਂ ਸਾਡੀ ਭੂਆ ਦਾ ਪਤਾ ਕਰੀਏ।
ਪਿੱਛੇ ਜੇ ਨਾ ਪਿੰਦਰ ਮੈਨੂੰ ਸ਼ਹਿਰ ਨਾ ਇੱਕ ਮੁੰਡਾ ਮਿਲਿਆ ਸੀ, ਉਹ ਤੇਰੀ ਭੂਆ ਦੇ ਪਿੰਡ ਦਾ ਸੀ, ਉਹਨਾਂ ਦੇ ਗਵਾਂਢ ਹੀ ਕਿਤੇ ਰਹਿੰਦਾ ਸੀ ਤੇ ਮੇਰਾ ਵਾਕਬੰਦ ਨਾ ਪੜ੍ਹਦੇ ਰਹੇ ਇਕੱਠੇ ਕਾਲਜ ਆਪਾਂ। ਤੇ ਉਹ ਡਹਿ ਪਿਆ ਗੱਲਾਂ ਬਾਤਾਂ ਏਦਾਂ ਬੈਠੇ ਬੈਠੇ ਕਰਨ, ਤੇ ਆਂਦਾ ਵੀ ਤੁਹਾਡੀ ਏਦਾਂ ਰਿਸ਼ਤੇਦਾਰੀ ਆ, ਸਾਂਝ ਵਾ। ਮੈਂ ਕਿਹਾ ਵੀ ਸਾਡੀ ਰਿਸ਼ਤੇਦਾਰੀ ਤੇ ਹੈਗੀ ਆ, ਭੂਆ ਸਾਡੀ ਦੀ ਨਨਾਣ ਆ। ਤੇ ਉਹ ਅੱਗੋਂ ਆਂਦਾ ਵੀ ਫਿਰ ਉਹਨਾਂ ਦੀ ਕੋਈ ਅਣਬਣ ਵੀ ਚੱਲਦੀ ਆ ਆਪੋ ਚ।
ਹੂੰ।
ਤੇ ਮੈਂ ਉਹਨੂੰ ਕਿਹਾ ਵੀ ਆਹੋ, ਉਹ ਤੇ ਹੈ ਹੀ ਆ, ਘਰਾਂ 'ਚ ਹੋ ਜਾਂਦੇ ਆ ਵਾਧੇ ਘਾਟੇ।
ਅੱਛਾ।
ਤੇ ਆਂਦਾ ਵੀ ਪਰ ਉਹ ਉਹਨਾਂ ਨੂੰ ਯਾਦ ਬੜਾ ਕਰਦੀ ਆ।
ਜਾ ਤੇ ਲਵ ਕਰਨਾ ਹੀ ਏ, ਫੇਰ ਵੀ ਆਪਣਾ ਖੂਨ ਏ।
ਸਹੀ ਗੱਲ ਆ ਪਿੰਦਰ।
ਨਿੱਕੇ ਨਿੱਕੇ ਹਾਂ ਖੜਾਉਂਦੀ ਹੁੰਦੀ ਜਦੋਂ ਸਾਨੂੰ।
ਸਹੀ ਗੱਲ ਆ। ਤੇ ਨਾਲ
ਤੇ ਐਵੇਂ ਮੰਮੀ ਕਰਕੇ ਵੇਖ ਲੈ ਰਿਸ਼ਤੇਦਾਰੀ ਛੁੱਟ ਗਈ ਏ।
ਮੈਂ ਇੱਕ ਗੱਲ ਦੱਸਾਂ ਪਿੰਦਰ, ਆਪਣੀਆਂ ਜੜ੍ਹਾਂ ਦੀ ਖਿੱਚ ਹਮੇਸ਼ਾ ਰਹਿੰਦੀ ਆ।
ਹੂੰ।
ਹੁਣ ਮੰਨ ਲੈ ਤੇਰੀ ਮੰਮੀ ਹੈ ਨਾ, ਭੂਆ ਸਾਡੀ ਇੰਨਾ ਵੇਲਾ ਕਰਦੀ ਆ ਨਾ, ਪਰ ਯਕੀਨ ਮੰਨੀ ਕਦੇ ਵੀ ਮਨ 'ਚ ਉਦਾਂ ਦਾ ਗੁੱਸਾ ਨਹੀਂ ਆਇਆ ਵੀ ਮਨੋਂ ਲੈ ਜੇ।
ਬਿਲਕੁਲ। ਹੂੰ।
ਫੇਰ ਕਹੀਦਾ ਮੈਂ ਗੁਰਲੀਨ ਨੂੰ ਕਹਿ ਦੇਣਾ ਵੀ ਕੋਈ ਗੱਲ ਨਹੀਂ, ਵੱਡੇ ਆ।
ਇਸੇ ਕਰਕੇ ਤੇ ਮੈਂ ਡਿਆ ਵਾਂ ਵੀ ਹੁਣ ਭੂਆ ਦਾ ਪਤਾ ਕਰੀਏ, ਉਹ ਉੱਥੋਂ ਚੱਲ ਗਏ ਨੇ। ਜੇ ਤੇ ਤੇਰੀ ਉੱਥੇ ਵਾਕਬੀ ਏ, ਮੈਂ ਉਦਾਂ ਉੱਥੋਂ ਪੁੱਛਿਆ ਗਿੱਛਿਆ ਸੀ, ਪਰ ਮੈਨੂੰ ਨਾ ਅਸਲ 'ਚ ਪਿੰਡ ਦਾ ਨਹੀਂ ਪਤਾ ਲੱਗਾ ਵੀ ਹੁਣ ਉਹ ਗਏ ਕਿੱਥੇ ਨੇ।
ਪਿੰਦਰ, ਪੰਗਾ ਤੇ ਇਹ ਵੀ ਹੈ ਨਾ ਵੀ ਉਹ ਮੁੰਡਾ ਵੀ ਹੁਣ ਬਾਹਰ ਚਲ ਗਿਆ।
ਹੂੰ। ਉਹ ਤੇਰਾ ਭਲਾ ਹੋ ਜਾਏ।
ਨਹੀਂ ਤੇ ਆਪਾਂ ਇਦਾਂ ਕਰਦੇ, ਉਹਦੇ ਘਰ ਜਾ ਕੇ ਮੁੰਡੇ ਨੂੰ ਨਾਲ ਲੈ ਕੇ ਕੋਈ ਅਤਾ ਪਤਾ ਲੱਭ ਲੈਂਦੇ ਸੂਸ ਰਾਗ।
ਇਹਨਾਂ ਦੀ ਨਾ ਆ ਗਈ ਏ ਪਹਿਲੀ ਰੋਡ 'ਚ।
ਅੱਛਾ।
ਉਹ ਤੇ ਇਹਨਾਂ ਦੀ ਵੇਗੀ ਹਿਸਾਬ ਨਾਲ ਇਹਨਾਂ ਨੂੰ ਲਾਂਭੇ ਕਿਤੇ ਮਿਲ ਗਈ ਏ ਕੋਈ ਦਸ ਪੰਦਰਾਂ ਕਿੱਲੇ ਇਕੱਠੀ। ਇੰਨਾ ਕੁ ਉਦਾਂ ਪਤਾ ਲੱਗਾ, ਪਰ ਪਿੰਡ ਦਾ ਨਹੀਂ ਪਤਾ ਲੱਗਾ ਵੀ ਹੈ ਕਿੱਥੇ ਨੇ। ਤੇ ਮੈਂ ਕਿਹਾ ਵੀ ਆਪਾਂ ਹੁਣ ਰਲ ਮਿਲ ਕੇ ਤੇ ਭੂਆ ਪਹਿਲਾਂ ਲੱਭੀਏ ਵੀ ਹੈ ਕਿੱਥੇ ਨੇ ਉਹ।
ਪਿੰਦਰ, ਇਹ ਤਾਂ ਗੱਲ ਹੈ ਹੀ ਆ। ਤੇ ਬਾਕੀ ਇਹ ਆ ਵੀ ਜਦੋਂ ਕੋਈ ਇਨਸਾਨ ਲੱਭਣ ਆਪਾਂ ਤੁਰ ਪਏ, ਅੱਜ ਨਹੀਂ ਤਾਂ ਭਲਕੇ ਕੋਈ ਨਾ ਕੋਈ ਤਾਂ ਅਤਾ ਪਤਾ ਲੱਭ ਹੀ ਜਾਊਗਾ।
ਉਹ ਤੇ ਬਿਲਕੁਲ ਗੱਲ ਤੇਰੀ ਸਹੀ ਹੈ।
ਤੇ ਪਰ ਇੱਕ ਗੱਲ ਦੱਸਾਂ ਪਿੰਦਰ, ਭੂਆ ਤੇਰੀ ਨੇ ਖੁਸ਼ ਬੜਾ ਹੋਣਾ ਈ ਆ।
ਹੂੰ।
ਤੇ ਜਦ ਮੈਂ ਕਿਹਾ ਵੀ ਚੱਲ ਦੋਵੇਂ ਬੰਨੀ ਰਹਿ ਰਹਿ ਜੇ, ਹੋ ਸਕਦਾ ਤੁਹਾਡੀ ਭੂਆ ਵੀ ਮਿਲਣ ਵਰਤਣ ਡੈ ਪਏ ਸਾਡੇ ਨਾਲ ਤੇ ਇੱਧਰ ਤੁਹਾਡੇ ਵਾਲਾ ਵੀ ਮਸਲਾ ਹੱਲ ਹੋ ਜੇ।
ਪਰ ਫੇਰ ਹੀ ਮੈਂ ਤੈਨੂੰ ਆਨਾ ਭਰਾ, ਮਿਲਣਾ ਵਰਤਣਾ ਸਹੀ, ਪਰ ਕੋਈ ਹੋਰ ਨਾ ਆਪਣੇ ਘਰ ਸਾਡੇ ਕਰਕੇ ਨਾ ਕੋਈ ਵਿੱਚ ਸਾਡੇ ਮੱਥੇ ਤੇ ਨਾ ਕੋਈ ਕ- ਲਾ ਦੀ ਕੋਈ ਕਲੰਕ।
ਹਮ, ਕੁਝ ਨਹੀਂ, ਉਹ ਅੱਗੇ ਇੰਨਾ ਕੁਝ ਹੋ ਗਿਆ ਵਾ, ਹੋਰ ਰਹਿ ਗਿਆ ਬਾਕੀ ਮਗਰ।
ਆਹੋ, ਇਹ ਤਾਂ ਗੱਲ ਹੈ ਹੀ ਹੈ ਪਿੰਦਰ, ਸ਼ਾਇਦ ਕਹਿੰਦੇ ਹੁੰਦੇ ਆ ਸਿੱਧੇ ਰਾਹ ਨੀ ਤੇ ਇਦਾਂ ਹੀ ਸਮਝ ਆ ਜੇ ਕੋਈ।
ਤੇ ਹੋਰ।
ਤੇ ਨਾਲੇ ਇਹ ਆ ਵੀ ਟੁੱਟੇ ਰਿਸ਼ਤੇ ਫੇਰ ਜੁੜ ਜਾਣ।
ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੋਰ ਸੁਣਾਓ ਜੀ ਕੀ ਹਾਲ ਚਾਲ ਨੇ? ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ। ਤੇ ਵਿੱਚ ਨਾ ਹੁਣ ਕਮੈਂਟ ਕਈ ਆਉਂਦੇ ਵੀ ਵੀਡੀਓ ਨੂੰ ਤੁਸੀਂ ਐਂਡ ਕਰ ਦਿਓ, ਹੁਣ ਵੀਡੀਓ the and ਹੀ ਏ। ਜੇ ਆਪਾਂ ਇੱਕਦਮ ਖਤਮ ਕਰਤੀ ਤੇ ਫਿਰ ਕਹਿਣਾ ਮਜ਼ਾ ਨਹੀਂ ਆਇਆ, ਤੇ ਫਿਰ ਉਸ ਤਰੀਕੇ ਨਾਲ ਹਨਾ ਐਂਡ ਕਰਾਂਗੇ ਜਿਹੜਾ ਵਧੀਆ ਲੱਗੇਗਾ। ਤੇ ਨਾਲੇ ਕਮੈਂਟ ਕਰਕੇ ਦੱਸਿਓ ਵੀ ਸਟੋਰੀ ਕਿੱਦਾਂ ਦੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।